ਇਹ ਸਾਡਾ ਫਾਦਰ ਸਾਹਿਬ ਨੇ ਕੰਮ ਸਟਾਰਟ ਕੀਤਾ ਸੀ, 35 ਸਾਲ, 40 ਸਾਲ ਪੁਰਾਣਾ ਸਾਡਾ ਕੰਮ ਹੈ।
ਜੀ।
ਤੇ ਵੱਡੇ ਮੇਰੇ ਬ੍ਰਦਰ ਨਾਲ ਹੁੰਦੇ ਸੀ ਤੇ ਫਿਰ ਮੈਂ ਵੀ ਉਹਨਾਂ ਨਾਲ ਹੀ ਥੋੜ੍ਹੀ ਬਹੁਤੀ ਹੈਲਪ ਕਰਾਉਣ ਲੱਗ ਪਿਆ।
ਸੋ ਇੰਨੀ ਗਰਮੀ ਹੈ, ਮੋਟਰ ਮਕੈਨਿਕ ਦਾ ਕੰਮ ਸਿੱਖਿਆ, ਕਿਤੇ ਨਾ ਕਿਤੇ ਮਨ ਦੇ ਵਿੱਚ ਸੀਗਾ, ਪਰਿਵਾਰ ਦੇ ਮਨ 'ਚ ਸੀਗਾ ਕਿ ਕਿਤੇ ਨਾ ਕਿਤੇ ਬੱਚੇ ਨੂੰ ਨੌਕਰੀ ਮਿਲ ਜੇਗੀ ਸਰਕਾਰੀ, ਪਰ ਨਹੀਂ ਮਿਲੀ। ਤੁਸੀਂ ਫਿਰ ਆਪਣਾ ਕੰਮ ਹੀ ਕਿਉਂ ਜਿਹੜਾ ਆਣ ਕੇ ਕੀਤਾ?
ਸਰਕਾਰੀ ਨੌਕਰੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਰਕਾਰਾਂ ਕਦੀ ਇੱਧਰ ਚੇਂਜ ਹੋ ਗਈ, ਕਦੀ ਇੱਧਰ, ਫਿਰ ਵੈਕੈਂਸੀ ਕੋਈ ਮਿਲ ਆਈ ਨਹੀਂ।
ਜੀ।
ਆਈਟੀਆਈ ਦੇ ਕੋਈ ਆਈ ਨਹੀਂ ਵੈਕੈਂਸੀ, ਤੇ ਫਿਰ ਘਰ ਦਾ ਗੁਜ਼ਾਰਾ ਕਰਨਾ ਤੁਹਾਨੂੰ ਪਤਾ।
ਸੋ ਗਰਮੀ ਵੀ ਬੜੀ ਹੈ, ਗਰਮੀ ਦੇ ਵਿੱਚ ਕਹਿੰਦੇ ਨੇ ਕਿ ਤੰਦੂਰ ਦੇ ਵਿੱਚ ਕੁਲਚੇ ਲਗਾਣੇ ਬੜਾ ਔਖਾ ਕੰਮ ਹੈ।
ਇਹ ਸਭ ਤੋਂ ਔਖਾ ਕੰਮ ਇਹ ਗਰਮੀ 'ਚ ਕੰਮ ਕਰਨਾ ਹੈ। ਜੀ। ਮਿਹਨਤ ਘਰ ਦਾ ਗੁਜ਼ਾਰਾ ਕਰਨ ਵਾਸਤੇ ਤੇ ਫਿਰ ਕਰਨਾ ਹੀ ਪੈਣਾ ਹੈ।
ਜੀ।
ਵਿਹਲੇ ਰਹਿਣਾ ਤੇ ਤੁਹਾਨੂੰ ਪਤਾ ਹੀ ਫਿਰ ਉਹੀ ਨਸ਼ੇ ਪੱਤੇ ਵਾਲਾ, ਫਿਰ ਇਹਦੇ ਨਾਲੋਂ ਬਿਹਤਰ ਹੈ ਚਲੋ ਆਪਣੀ ਮਿਹਨਤ ਕਰਨੇ ਆ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਹਨਤ ਕਸ਼ ਇਨਸਾਨ ਨਾਲ ਮਿਲਾਵਾਂਗੇ ਤੁਹਾਨੂੰ ਕਿ ਜਿਹਨੇ ਮਿਹਨਤ ਕੀਤੀ, ਪਰਿਵਾਰ ਦੀ ਸਪੋਰਟ ਰਹੀ ਤੇ ਮੋਟਰ ਮਕੈਨਿਕ ਦਾ ਕੋਰਸ ਕੀਤਾ। ਕੋਰਸ ਕਰਨ ਤੋਂ ਬਾਅਦ ਸੋਚਿਆ ਕਿ ਕਿਤੇ ਨਾ ਕਿਤੇ ਸਰਕਾਰੀ ਨੌਕਰੀ ਮਿਲ ਜੇਗੀ, ਪਰ ਨਹੀਂ, ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਨੌਕਰੀ ਨਹੀਂ ਮਿਲੀ, ਪ੍ਰਾਈਵੇਟ ਜੋਬ ਤੇ ਲੱਗ ਗਿਆ, ਪਰ ਉੱਥੇ ਵੀ ਜਿਹੜਾ ਇਹ ਗੁਜ਼ਾਰਾ ਨਹੀਂ ਹੋਇਆ। ਜਦੋਂ ਜੀ ਕੀਤਾ ਉਹਨਾਂ ਨੇ ਸੈਲਰੀ ਘੱਟ ਦੇਣੀ ਤਾਂ ਕਿਤੇ ਨਾ ਕਿਤੇ ਮਨ ਉਦਾਸ ਹੋ ਜਾਣਾ। ਤਸਵੀਰ ਤੁਹਾਨੂੰ ਦਿਖਾ ਦਾਂਗੇ ਨੌਜਵਾਨ ਦੀ। ਜੱਦੀ ਪੁਸ਼ਤੀ ਕੰਮ ਹੈ ਆਪਣਾ, ਪਰਿਵਾਰ ਪਾਲਦੇ ਨੇ। ਕੀ ਕਰਦੇ ਨੇ? ਕੁਲਚਿਆਂ ਦੀ ਜਿਹੜਾ ਇਹ ਲਾਉਂਦੇ ਨੇ ਅੱਡਾ। ਆਪਾਂ ਕਿਸੇ ਦੀ ਮਸ਼ਹੂਰੀ ਜਾਂ ਐਡਵਰਟਾਈਜ਼ਮੈਂਟ ਨਹੀਂ ਕਰਨਾ, ਇਹ ਸਿਰਫ ਤੇ ਸਿਰਫ ਤਸਵੀਰ ਦਿਖਾ ਰਹੇ ਹਾਂ ਕਿ ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਬੱਚਾ ਕਿਤੇ ਨਾ ਕਿਤੇ ਪਹੁੰਚ ਜਾਂਦਾ ਹੈ, ਤੇ ਮਾਤਾ ਪਿਤਾ ਦਾ ਜਿਹੜਾ ਇਹ ਕਾਰੋਬਾਰ ਚੱਲਿਆ ਹੋਵੇ ਕੰਮ, ਤੇ ਉੱਥੇ ਕਿਤੇ ਨਾ ਕਿਤੇ ਬੱਚੇ ਵੀ ਜਿਹੜੇ ਨੇ ਦਾਲ ਫੁਲਕਾ ਕਮਾਉਣ ਵਾਸਤੇ ਤੇ ਘਰ ਦਾ ਪਰਿਵਾਰ ਪਾਲਣ ਵਾਸਤੇ ਮਿਹਨਤ ਕਰਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ। ਮੋਟਰ ਮਕੈਨਿਕ ਦਾ ਕੰਮ ਸਿੱਖਿਆ ਸੀ, ਪ੍ਰਾਈਵੇਟ ਜੋਬ ਮਿਲੀ, ਪਰ ਉਹਨੂੰ ਵੀ ਇਨਕਾਰ ਕਰਕੇ ਆਪਣਾ ਜੱਦੀ ਪੁਸ਼ਤੀ ਜਿਹੜਾ ਇਹ ਕੰਮ ਉਹੀ ਕਰਨਾ ਚਾਹਿਆ। ਤੇ ਆਪਾਂ ਗੱਲਬਾਤ ਕਰਾਂਗੇ ਕੀ ਨਾਮ ਹੈ ਤੇ ਕਦੋਂ ਨੌਕਰੀ ਮਿਲੀ ਸੀ ਤੇ ਕਦੋਂ ਛੱਡੀ ਉਹਨਾਂ ਨੇ। ਆਪਾਂ ਗੱਲਬਾਤ ਕਰਦੇ ਹਾਂ।
10-12 ਹਜ਼ਾਰ 'ਚ ਤੁਹਾਨੂੰ ਪਤਾ ਉਹ ਖਰਚਾ, ਰੂਮ ਦਾ ਖਰਚਾ, ਰੋਟੀ ਦਾ ਖਰਚਾ, ਘਲੋਂਦੀ ਘਰ ਵੀ ਭੇਜਣਾ ਕੁਛ। ਸਰਕਾਰੀ ਵੀ ਟਰਾਈ ਕੀਤੀ ਆ, ਜਿੱਦਾਂ ਰੋਡਵੇਜ਼ ਅਫਸਰ 'ਚ, ਰੇਲਵੇ 'ਚ, ਪਰ ਕੋਈ ਉਹ ਚਾਂਸ ਨਹੀਂ, ਮਤਲਬ ਵੈਕੈਂਸੀਆਂ ਨਹੀਂ ਨਜ਼ਰ ਆਈਆਂ। ਜਿਵੇਂ ਕਿ ਕੋਰਸ ਕੀਤਾ, ਉਹ ਬਾਅਦ ਫਰੀ ਰਹੇ ਆ। ਤੇ ਹੁਣ ਵੈਕੈਂਸੀ ਆਉਂਦੀ ਆ, ਪਰ ਹੁਣ ਉਹ ਕੋਈ ਇੱਕ ਦੋ ਆਈ ਆ ਤੇ ਉਹਦੇ ਵਿੱਚ ਉਹ ਓਵਰੇਜ ਆ, 30 ਤੋਂ ਪਲੱਸ ਉਮਰ ਹੋ ਗਈ ਆ ਹੁਣ। ਤੇ ਫਿਰ ਉਹਦੇ ਬਾਅਦ ਫਿਰ ਆਪਣਾ ਬਿਜ਼ਨਸ ਬਿਹਤਰ ਲੱਗਿਆ, ਫਿਰ ਉਹ ਪੁਰਾਣਾ।
ਸੋ ਇਹ ਜਿਹੜਾ ਬਿਜ਼ਨਸ ਨਵਾਂ ਚਾਲੂ ਕੀਤਾ ਕਿ ਜਾਂ ਤੁਹਾਡਾ ਪੁਰਾਣਾ ਹੀ ਬਿਜ਼ਨਸ, ਕਿੰਨਾ ਪੁਰਾਣਾ ਬਿਜ਼ਨਸ ਹੈ ਤੇ ਕਿੱਥੇ ਹੈ ਲੋਕੇਸ਼ਨ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਨਹੀਂ, ਇਹ ਸਾਡਾ ਬਿਜ਼ਨਸ ਹੈਗਾ ਕੋਟਲੀ ਸੂਤ ਮੱਲੀ ਅੱਡੇ 'ਚ। ਕੁਲਚੇ ਦਾ ਕੰਮ ਹੈ, ਨਾਲ ਫਾਸਟ ਫੂਡ ਦਾ ਸਾਡਾ ਕੰਮ ਹੈ। ਇਹ ਸਾਡਾ ਫਾਦਰ ਸਾਹਿਬ ਨੇ ਕੰਮ ਸਟਾਰਟ ਕੀਤਾ ਸੀ, 35 ਸਾਲ, 40 ਸਾਲ ਪੁਰਾਣਾ ਸਾਡਾ ਕੰਮ ਹੈ।
ਜੀ।
ਤੇ ਵੱਡੇ ਮੇਰੇ ਬ੍ਰਦਰ ਨਾਲ ਹੁੰਦੇ ਸੀ ਤੇ ਫਿਰ ਮੈਂ ਵੀ ਉਹਨਾਂ ਨਾਲ ਹੀ ਥੋੜ੍ਹੀ ਬਹੁਤੀ ਹੈਲਪ ਕਰਾਉਣ ਲੱਗ ਪਿਆ। ਚਲੋ ਮਾਤਾ ਰਾਣੀ ਦੀ ਕਿਰਪਾ ਨਾਲ ਥੋੜ੍ਹਾ ਬਹੁਤਾ ਬੱਚਿਆਂ ਦਾ ਖਰਚਾ ਖੁਰਚਾ ਨਿਕਲ ਜਾਂਦਾ, ਦਾਲ ਫੁਲਕਾ ਚੱਲੀ ਜਾਂਦਾ।
ਸੋ ਕੰਪਨੀ ਵਾਲਿਆਂ ਨੇ ਫੇਰ ਨਹੀਂ ਚਾਹਿਆ ਕਿ ਉਹਨੂੰ ਬੁਲਾ ਲਈਏ, ਮਿਹਨਤ ਕਸ਼ ਮੁੰਡਾ ਏ, ਉਹਨੂੰ ਬੁਲਾ ਲਈਏ ਆਪਾਂ ਤੇ ਉਹਨੂੰ ਆਪਾਂ ਥੋੜ੍ਹੀ ਸੈਲਰੀ ਵਧਾ ਦਈਏ? ਕਦੇ ਉਹਨਾਂ ਨੇ ਫੋਨ ਨਹੀਂ ਕੀਤਾ ਤੁਹਾਨੂੰ?
ਨਹੀਂ, ਇੱਕ ਦੋ ਮੈਸੇਜ ਆਏ ਕੰਪਨੀਆਂ ਦੇ।
ਜੀ।
ਪਰ ਉਹਨਾਂ ਦੇ ਉਹ ਸੈਲਰੀ ਦਾ ਉੱਥੇ ਹੀ ਮਤਲਬ 10-12 ਹਜ਼ਾਰ ਚ ਫਿਰ ਰੂਮ ਦਾ ਖਰਚਾ, ਰੋਟੀ ਦਾ ਖਰਚਾ ਨਹੀਂ ਨਿਕਲਦਾ।
ਜੀ।
ਘਰ ਵੀ ਕੁਛ ਭੇਜਣਾ, ਤੁਹਾਨੂੰ ਪਤਾ ਵੱਡੇ ਸ਼ਹਿਰ ਹੈ, ਵੱਡੀ ਮਹਿੰਗਾਈ ਬੜੀ ਵੱਡੇ ਸ਼ਹਿਰਾਂ 'ਚ। ਆਹ ਚੱਕਰ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ, ਤੁਸੀਂ ਆਪਣੇ ਪਿਓ ਦਾਦਿਆਂ ਦਾ ਜਿਹੜਾ ਇਹ ਬੜਾ ਪੁਰਾਣਾ ਜਿਹੜਾ ਅੱਡਾ ਸਾਂਭੀ ਬੈਠੇ ਹੋ, ਉੱਥੇ ਆਣ ਕੇ ਫੇਰ ਕੰਮ ਕਰਦੇ ਪਏ, ਮਿਹਨਤ ਕਰਨ ਦੇ ਵਿੱਚ ਕਹਿੰਦੇ ਨੇ ਕਿ ਕੋਈ ਮਿਹਣਾ ਨਹੀਂ ਹੁੰਦਾ, ਤੁਸੀਂ ਮਿਹਨਤ ਕਰਦੇ ਹੋ ਤੇ ਘਰ ਦਾ ਗੁਜ਼ਾਰਾ ਕਰਦੇ ਹੋ। ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਹੀ ਕਹਾਂਗਾ ਜੀ ਵੀ ਆਪਣੇ ਨਾਲ ਨਸ਼ੇ ਪੱਤਿਆਂ ਤੋਂ ਪਰਹੇਜ਼ ਕਰੋ, ਤੁਸੀਂ ਆਪਣੀ ਮਿਹਨਤ ਕਰੋ, ਆਪਣੇ ਘਰ ਰਹੋ, ਮਨ ਬਾਹਰ ਜਾਣ ਨਾਲੋਂ ਆਪਣੇ ਇੱਥੇ ਕੋਈ ਬਿਜ਼ਨਸ ਛੋਟਾ ਮੋਟਾ ਕਰੋ, ਇਸ ਤੋਂ ਬਿਹਤਰ ਕੋਈ ਨਹੀਂ ਹੈਗਾ।
ਸੋ ਘਰ ਦਾ ਫਿਰ ਗੁਜ਼ਾਰਾ ਚੱਲ ਜਾਂਦਾ? ਤੁਸੀਂ ਦਿਨੇ ਇੰਨੀ ਗਰਮੀ ਹੈ, ਪਸੀਨਾ ਤੁਹਾਡਾ ਚੋਣ ਡਿਆ, ਤੁਸੀਂ ਦਿਨੇ ਕੁਲਚੇ ਲਗਾਉਂਦੇ ਹੋ ਤੇ ਕੁਲਚਿਆਂ ਤੋਂ ਬਾਅਦ ਜਿਹੜਾ ਤੁਸੀਂ ਫਾਸਟ ਫੂਡ ਦਾ ਰਾਤ ਕੰਮ ਕਰਦੇ ਹੋ, ਘਰ ਦਾ ਗੁਜ਼ਾਰਾ ਫਿਰ ਦਾਲ ਫੁਲਕਾ ਚੱਲ ਜਾਂਦਾ?
ਹਾਂਜੀ, ਮਿਹਨਤ ਕਰੀਏ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਸਭ ਕੁਝ ਮਾਤਾ ਰਾਣੀ ਦੀ ਕਿਰਪਾ ਨਾਲ ਹੋਈ ਜਾਂਦਾ ਸਾਰਾ ਕੁਝ। ਗੱਲ ਤੇ ਮਿਹਨਤ ਕਰਨ ਦੇ ਜੀ।
ਖੁਸ਼ ਹੋ ਕਿਤੇ ਨਾ ਕਿਤੇ?
ਬਹੁਤ ਖੁਸ਼ ਹੈ ਜੀ, ਕਿਰਪਾ ਪੂਰੀ ਬੁਆ ਬਾਬੇ ਦੀ ਪੂਰੀ ਕਿਰਪਾ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਪ੍ਰਮਾਤਮਾ ਦੀ ਕਿਰਪਾ ਏ ਤੇ ਬੜਾ ਖੁਸ਼ ਆ ਆਪਾਂ, ਜਿੰਨੇ ਚ ਪ੍ਰਮਾਤਮਾ ਰੱਖੇ ਓਨੇ ਚ ਆਪਾਂ ਰਹਿੰਦੇ ਆ ਤੇ ਪ੍ਰਮਾਤਮਾ ਦੀ ਵੀ ਕਿਰਪਾ ਏ, ਕਿਤੇ ਨਾ ਕਿਤੇ ਘਰਦਿਆਂ ਦਾ ਵੀ ਆਸ਼ੀਰਵਾਦ ਨਾਲ ਹੈ। ਸੋ ਮਿਹਨਤਕਸ਼ ਲੋਕ ਨੇ, ਨੌਕਰੀ ਲੈਣ ਵਾਸਤੇ ਕੋਰਸ ਕੀਤਾ ਸੀ ਪਰ ਨੌਕਰੀ ਨਹੀਂ ਮਿਲੀ। ਪ੍ਰਾਈਵੇਟ ਜਿਹੜੀ ਹੈ ਉਹ ਵੀ ਨੌਕਰੀ ਮਿਲੀ, ਪਰ ਉੱਥੇ ਵੀ ਜਿਹੜਾ ਹੈ ਨਾ ਖੁਸ਼ ਰਹੇ ਤੇ ਫਿਰ ਆਪਣਾ ਅੱਡਾ ਹੀ ਜਿਹੜਾ ਹੈ ਕੰਮ ਆਇਆ ਤੇ ਉੱਥੇ ਆਣ ਕੇ ਮਿਹਨਤ ਕਰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।